ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੀ ਕਹਾਣੀ ਦਾ ਨਾਮ ਮਾਂ ਵੰਡ ਮਾਂ ਵੰਡ ਟੀਵੀ ਤੇ ਗਾਣਾ ਚੱਲ ਰਿਹਾ ਸੀ ਦੱਸ ਕਿਵੇਂ ਵੰਡਾਂਗੇ ਕਿਵੇਂ ਵੰਡਾਂਗੇ ਤੈਨੂੰ ਮਾਂ ਸੁਣ ਕੇ ਹਰਦੀਪ ਦਾ ਤਰਾ ਨਿਕਲ ਗਿਆ ਤੇ ਉਸ ਦੀਆਂ ਯਾਦਾਂ 10 ਸਾਲ ਪਿੱਛੇ ਵੱਲ ਭੱਜ ਗਈਆਂ ਕਿਵੇਂ ਉਸ ਦਾ ਬਾਪੂ ਤੇ ਚਾਚਾ ਜਦੋਂ ਅੱਡ ਹੋਏ ਸਨ ਤਾਂ ਉਹਨਾਂ ਨੇ ਘਰ-ਬਾਰ ਜ਼ਮੀਨ ਜਾਇਦਾਦ ਵੰਡਣ ਦੇ ਨਾਲ ਆਪਣੀ ਮਾਂ ਨੂੰ ਵੀ ਵੰਡ ਲਿਆ ਸੀ ਇਹ ਤੈਅ ਹੋਇਆ ਸੀ ਕਿ ਮਾਂ ਦੋਵੇਂ ਭਰਾਵਾਂ ਵੱਲ ਇੱਕ-ਇੱਕ ਮਹੀਨਾ ਰੋਟੀ ਖਾਇਆ ਕਰੇਗੀ ਉਸ ਦੇ ਹਿੱਸੇ ਦਾ ਘਰ ਜ਼ਮੀਨ ਦੋਵੇਂ ਭਰਾਵਾਂ ਨੇ ਅੱਧੂ-ਅੱਧ ਕਰ ਲਿਆ ਸੀ ਕਿਵੇਂ ਉਸਦੀ ਦਾਦੀ ਆਪਣੀ ਪੋਤੀ ਹਰਦੀਪ ਕੋਲ ਢਿਡਹਾਲਾ ਕਰਦੀ ਪੁੱਤ ਤੇਰਾ ਬਾਬਾ ਜੀ ਤਾਂ ਇਹਨਾਂ ਦੋਵਾਂ ਨੂੰ ਛੋਟੇ-ਛੋਟੇ ਛੱਡ ਕੇ ਜਹਾਨੋਂ ਤੁਰ ਗਿਆ ਸੀ ਪਿੱਛੋਂ ਇਹਨਾਂ ਨੂੰ ਕਿਵੇਂ ਕੀ ਪਤਾ ਇਹਨਾਂ ਨੂੰ ਪਾਲਣ ਲਈ ਮੈਂ ਕਿਵੇਂ ਦਿਨ ਕੱਟੇ ਨੇ ਕਿਹੜੇ ਹਿੱਲੇ ਇਹ ਬਣ ਪੱਤਣ ਲਾਏ ਨੇ ਹੁਣ ਜਦੋਂ ਆਪਣੇ ਆਪ ਜੋਗੇ ਕਰਦੇ ਇਹਨਾਂ ਨੂੰ ਮੇਰੀ ਰੋਟੀ ਵੀ ਚੁਬਦੀ ਐ ਸੁਣ ਕੇ ਹਰਦੀਪ ਬਹੁਤ ਦੁਖੀ ਹੁੰਦੀ ਹਰਦੀਪ ਨੂੰ ਉਦੋਂ ਹੋਰ ਵੀ ਵੱਡਾ ਦੁੱਖ ਹੁੰਦਾ ਜਦੋਂ ਉਸਦੀ ਦਾਦੀ ਟੱਪਰੀ ਵਾਸਾ ਵਾਂਗੂ ਕਦੇ ਵੱਡੇ ਮੁੰਡੇ ਵੱਲ ਕਦੇ ਛੋਟੇ ਮੁੰਡੇ ਵੱਲ ਜਾਂਦੀ ਦੋਵੇਂ ਉਸਦੀ ਬਾਤ ਨਾ ਪੁੱਛਦੇ ਉਹ ਰੱਬ ਅੱਗੇ ਹੱਥ ਜੋੜਦੀ ਵਾਹਿਗੁਰੂ ਇਹੇ ਜੀ ਜੂਨ ਨਾਲੋਂ ਤਾਂ ਮੇਰੇ ਮੂੰਹ ਤੇ ਪਰਦਾ ਪਾ ਦੇ ਮੈਂ ਇਹਨਾਂ ਦੋਵਾਂ ਨੂੰ ਹੀ ਸੌਖੇ ਕਰ ਦੇਵਾ ਇਸ ਤਰ੍ਹਾਂ ਅੱਡੀ ਟੱਪਾ ਕਰਦੇ ਕਰਦੇ ਇੱਕ ਦਿਨ ਦਾਦੀ ਮਾਂ ਦੇ ਪ੍ਰਾਣ ਵੀ ਪੰਖੇਰੂ ਹੋ ਗਏ ਅੱਜ ਫਿਰ ਟੀਵੀ ਤੇ ਚੱਲ ਰਹੇ ਗੀਤ ਨੇ ਹਰਦੀਪ ਦੀ ਆਤਮਾ ਨੂੰ ਬੁਰੀ ਤਰ੍ਹਾਂ ਚ ਜੋੜ ਦਿੱਤਾ ਅੱਜ ਉਹ ਚੀਖ ਚੀਖ ਕੇ ਸਾਰੀ ਦੁਨੀਆ ਦੇ ਲੋਕਾਂ ਨੂੰ ਹੁੱਕਾ ਦੇਣਾ ਚਾਹੁੰਦੀ ਸੀ ਇਹ ਦੁਨੀਆ ਦੇ ਲੋਕੋ ਤੁਸੀਂ ਬੇਸ਼ੱਕ ਘਰ ਜ਼ਮੀਨਾਂ ਪੈਸੇ ਟੱਕੇ ਸਭ ਕੁਝ ਬੰਨ ਲਿਓ ਪਰ ਜਨਮ ਦੇਣ ਵਾਲੀ ਮਾਂ ਨੂੰ ਨਾ ਵੰਡਿਓ ਨਾ ਵੰਡਿਓ ਨਾ ਵੰਡਿਓ ਧੰਨਵਾਦ ਦੋਸਤੋ ਜੇਕਰ ਖਾਣੀ ਵਧੀਆ ਲਗੀ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ